ਹੈਲੋ, ਹੈਲੋ, ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੋ ਠੀਕ ਠਾਕ ਜੋ? ਹਾਂਜੀ, ਆ ਜਾਓ। ਓ ਤੇਰਾ ਇਸ਼ਕ ਨਚਾਉਂਦਾ ਵੇ ਸੱਜਣਾ, ਸਾਨੂੰ ਤੇ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਸੀਂ ਵੀਡੀਓ 'ਚ ਸਾਰੇ ਜਣੇ ਦੇਖ ਪਾ ਰਹੇ ਹੋ ਕਿ ਆਪਣਾ ਭਰਾ ਸੋਨੂੰ ਸੀਤੋ, ਜਿਹੜਾ ਕਿ ਇਸ ਟਾਈਮ ਪੂਰਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਜਿਹੜਾ ਸਾਰੇ ਪਾਸੇ ਇਸ ਟਾਈਮ ਪੂਰਾ ਮਸ਼ਹੂਰ ਆ, ਤੇ ਬੜਾ ਭਾਗਾਂ ਵਾਲਾ ਦਿਨ ਆ ਕਿ ਅੱਜ ਆਪਣੇ ਜਿਮ 'ਚ ਇੱਥੇ ਭੁਲੱਥ ਪਹੁੰਚੇ ਹੈਗੇ ਆ ਤੇ ਇਹਨਾਂ ਨੂੰ ਆਪਾਂ ਸਪੈਸ਼ਲ ਰਿਕੁਐਸਟ ਕਰਕੇ ਇੱਥੇ ਸੱਦਿਆ ਆ। ਸੋ ਸਾਰੇ ਮੁੰਡਿਆਂ ਦੀ ਇਹ ਡਿਮਾਂਡ ਸੀ ਕਿ ਹਰ ਕੋਈ ਇਹ ਚੀਜ਼ ਕਹਿੰਦਾ ਸੀ ਵੀ ਸੋਨੂੰ ਸੀਤੋ ਵਾਲਾ ਆਵੇ, ਤੇ ਉਹ ਆ ਵੀ ਗਏ। ਤਾਂ ਵੀ ਮੈਨੂੰ ਕਈ ਜਣੇ ਫੋਨ ਕਰ ਕਰਕੇ ਪੁੱਛੀ ਜਾਂਦੇ ਵੀ ਵਾਕਈ ਉਹਨਾਂ ਨੇ ਆਉਣਾ? ਮੈਂ ਕਿਹਾ ਉਹਨਾਂ ਨੇ ਆਉਣਾ, ਪੇਜ ਤੇ ਰਾਤੀ ਵੀ ਪਾਇਆ ਸੀ, ਪਰਸੋਂ ਵੀ ਪਾਇਆ ਸੀ। ਸੋ ਹੁਣ ਤੁਸੀਂ ਸਾਰੇ ਜਣੇ ਲਾਈਵ ਦੇਖ ਸਕਦੇ ਹੋ ਵੀ ਤੁਹਾਡਾ ਭਰਾ ਸੋਨੂੰ ਸੀਤੋ ਵਾਲਾ ਆਪਣੇ ਕੋਲ ਜਿਮ 'ਚ ਪਹੁੰਚ ਗਿਆ। ਤੇ ਹੁਣ ਆਪਾਂ ਇਹਨਾਂ ਨੂੰ ਗਾਂਹ ਸੱਦਦੇ ਹੀ ਰਹਿਣਾ ਤੇ ਨਾਲੇ ਇਹਨਾਂ ਨਾਲ ਆਪਾਂ ਮਿਹਨਤ ਲਾਉਣੀ ਕਰਨੀ ਹੈ। ਹੁਣ ਇਹ ਦੋ ਬੋਲ ਆਪ ਬੋਲਣਗੇ, ਸੋਨੂੰ ਸੀਤੋ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਵੱਲੋਂ ਰਾਜਵਿੰਦਰ ਹੋਣੀ, ਭੁਲੱਥ ਵੀਰੇ ਹੋਣੀ ਪਹੁੰਚੇ ਸੀ। ਤੁਸੀਂ ਸੰਪਰਕ ਕਰੋ ਤੇ ਵੀਰੇ ਕਨੈਕਟ ਕਰੋ ਤੇ ਧੰਨਵਾਦ ਵੀਰੇ ਇਹਨਾਂ ਦਾ, ਬਹੁਤ ਵਧੀਆ ਜਿਮ ਆ ਤੇ ਵੀਰੇ thank you ਕਿ ਸਾਰੇ ਭਰਾ ਪਹੁੰਚੋ, ਜੋ ਸਾਰੇ ਭਰਾ ਆਇਆ ਕਰੋ। ਲਵ you ਭਰਾ ਸਾਰਿਆਂ ਨੂੰ, thank you.
Thank you.
ਠੀਕ ਹੈ ਜੀ।
ਚਲੋ ਯਾਰ।
ਅੱਛਾ, ਮੈਨੂੰ ਦਿਖਾ ਆਉਂਦਿਆ ਪੂਰਾ ਇਦਾਂ ਇਦਾਂ। ਬਸ ਠੀਕ ਹੈ, ਠੀਕ ਹੈ, ਕੋਈ ਚੱਕਰ ਨਹੀਂ।
ਸਕੈਟ ਵੀ ਲਵਾਉਣੀ, ਸਕੈਟ ਵੀ।
ਆ ਫੜ। ਉਹ ਕੋਈ
ਮੈਂ ਤੇ ਲੈ ਕੇ ਆਇਆ ਉਹਨੂੰ।
ਫੜੋ, ਸਾਈਡਾਂ ਤੇ।
ਸੌਂਹ ਲੱਗੇ ਰੱਬ। ਚਲੋ ਭਾਜੀ।
ਆ ਜਾਓ, ਤੁਸੀਂ ਇੱਧਰ ਆ ਜਾਓ। ਇੱਕ ਪਲੇਟ ਹੋਰ ਫੜ ਲਓ, ਕੋਈ ਚੱਕਰ ਨਹੀਂ।
ਓਏ।
ਫੜ ਲਿਓ, ਠੀਕ ਆ, ਫੜ ਲਿਓ ਜੀ।
ਭਾਜੀ।
ਅੱਛਾ, ਮੈਂ ਗੱਲ ਸੁਣ, ਮੈਂ ਬੋਲਣ ਲੱਗਾ ਵਾਂ ਤੇ ਨਾਲ ਹੀ ਚੱਲ ਪੈਣੀ ਆ। ਮੈਂ ਬੋਲ ਕੇ ਹਟਾਂ ਨਾ, ਜਿਵੇਂ ਰਾਉਣਾ ਜਾਂ ਦੰਦ ਬੰਦੇ ਥੱਲੇ ਲੈ ਕੇ ਜਾਣਗੇ, ਨਾਲ ਹੀ ਥੱਲੇ ਲੈ ਜਾਣੀ, ਜਿਵੇਂ ਉੱਪਰ ਲੈ ਕੇ ਆਉਣਗੇ, ਨਾਲ ਹੀ ਉੱਪਰ ਲੈ ਆਉਣੀ।
ਤੂੰ ਇੱਧਰ ਏਦਾਂ ਹੱਥ ਪਾ ਕੇ ਰੱਖਣੇ।
ਬਸ ਹੱਥ ਪਾ ਕੇ ਰੱਖਣੇ ਆ, ਠੀਕ ਆ।
ਲੱਤਾਂ
ਕੋਈ ਨਹੀਂ, ਮੈਂ ਬੋਲਣ ਚੱਲ ਚਲਾਓ, ਬੋਲਿਓ ਨਾ ਕੋਈ ਵੀ, ਬੋਲਿਓ ਨਾ।
ਭਾਜੀ।
ਭਾਜੀ, ਜਦੋਂ ਲਿਫਟ ਲਾਣੀ ਉਦੋਂ ਮਾੜਾ ਜਿਹਾ ਚੀਕਾਂ ਮਾਰੇ।
ਉਹ ਕੋਈ ਗੱਲ ਨਹੀਂ, ਉਹ ਕੋਈ ਚੱਕਰ ਨਹੀਂ।
ਚਲੋ ਯਾਰ।
ਸ਼ੇਰ ਬਣ ਗਿਆ ਸ਼ੇਰ ਅੱਜ ਸੋਨੂੰ।
ਲਓ ਜੀ, ਹੁਣ ਤੁਹਾਡਾ ਆਪਣਾ ਸੋਨੂੰ ਸੀਤੋ ਵਾਲਾ।
ਹਾਂਜੀ। ਹਾਂਜੀ।
ਬੈਂਚ ਪ੍ਰੈਸ ਦੀ 110 ਕਿਲੋ। ਖੁੱਲ੍ਹਾ ਚੈਲੰਜ ਹੈ, ਜਿਹੜਾ ਮਰਜ਼ੀ ਆ ਜੇ ਸੋਨੂੰ ਦੇ ਵੇਟ 'ਚ ਤੇ ਬੈਂਚ ਲਾ ਕੇ ਵਿਖਾ ਦੇ।
ਹਾਂਜੀ।
ਬਹੁਤ
ਕੀ ਹਾਲ ਏ ਦੋਸਤੋ?
ਬਹੁਤ ਵਧੀਆ।
ਓ ਬੱਲੇ ਯਾਰ। ਬੱਲੇ ਓਏ।
ਬੋਲਿਓ ਨਾ ਕੋਈ ਵੀ, ਬੋਲਿਓ ਨਾ।
ਭਾਜੀ, ਜਦੋਂ ਲਿਫਟ ਲਾਣੀ ਉਦੋਂ ਮਾੜਾ ਜਿਹਾ ਚੀਕਾਂ ਮਾਰੇ।
ਉਹ ਕੋਈ ਗੱਲ ਨਹੀਂ, ਉਹ ਕੋਈ
ਚਲੋ ਯਾਰ।